ਬਿਹਾਰ ਦੇ ਇਲੈਕਸ਼ਨ ਦੇ ਬਾਰੇ।
ਬਿਹਾਰ ਦੇ ਅੰਦਰ ਜਿਸ ਪ੍ਰਕਾਰ ਐਨਡੀਏ ਦੀ ਪ੍ਰਚੰਡ ਜਿੱਤ ਹੋਈ ਹੈ, ਇਹ ਇਸ ਗੱਲ ਦਾ ਸੰਕੇਤ ਹੈ ਕਿ ਨਰਿੰਦਰ ਭਾਈ ਮੋਦੀ ਦਾ ਜਾਦੂ ਪੂਰੇ ਦੇਸ਼ ਦੇ ਅੰਦਰ ਬਰਕਰਾਰ ਹੈ ਔਰ ਬਿਹਾਰ ਵਰਗੀ ਸਟੇਟ ਦੇ ਅੰਦਰ ਦੋ ਸੌ ਤੋਂ ਉੱਪਰ ਸੀਟਾਂ ਐਨਡੀਏ ਜਿੱਤ ਕੇ ਆਇਆ ਹੈ। ਇਹ ਸੁਸ਼ਾਸਨ ਦੀ ਜਿੱਤ ਹੈ, ਕਾਰਜਕਰਤਾ ਦੀ ਜਿੱਤ ਹੈ, ਵਿਕਾਸ ਦੀ ਜਿੱਤ ਹੈ ਔਰ ਨਰਿੰਦਰ ਭਾਈ ਮੋਦੀ ਦੇ ਨੇਤਰਤਵ ਦੀ ਜਿੱਤ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ ਇਸ ਜਿੱਤ ਦੇ ਨਾਲ ਪਾਰਟੀ ਦੇ ਕਾਰਜਕਰਤਾ ਹੀ ਨਹੀਂ, ਪੂਰੇ ਦੇਸ਼ ਦੇ ਅੰਦਰ ਨਰਿੰਦਰ ਭਾਈ ਮੋਦੀ ਜੀ ਨੂੰ ਲੈ ਕੇ ਜਿਹੜਾ ਵਿਸ਼ਵਾਸ ਹੈ, ਉਹ ਹੋਰ ਪੁਖਤਾ ਹੋਇਆ ਔਰ ਇਹ ਦੇਸ਼ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਦੇਸ਼ ਬਣਨ ਦੀ ਰਾਹ ਤੇ ਜਿਹੜਾ ਅਗਰਸਰ ਹੈ, ਉੱਥੋਂ ਤੱਕ ਪੁੱਜੇਗਾ। ਵਿਕਾਸ ਹੋਏਗਾ, ਤਰੱਕੀ ਹੋਏਗੀ ਔਰ ਦੇਸ਼ ਦੇ ਅੰਦਰ ਕਾਨੂੰਨ ਦਾ ਰਾਜ ਜਿਹੜਾ ਨਰਿੰਦਰ ਭਾਈ ਮੋਦੀ ਨੇ ਜਿਹੜਾ ਪੈਦਾ ਕੀਤਾ, ਉਹ ਹੋਰ ਤਾਕਤਵਰ ਹੋਏਗਾ।
ਜੇਕਰ ਦੇਖਿਆ ਜਾਵੇ, ਤਰਨਤਾਰਨ ਜਿਮਨੀ ਚੋਣਾਂ ਦੀ ਗੱਲ ਕਰ ਲਈਏ, ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ, ਬੀਜੇਪੀ ਨੰਬਰ ਤੇ ਹੈ।
ਐਸਾ ਕਿ ਦੇਖੋ, ਲੋਕਤੰਤਰ ਦੇ ਅੰਦਰ ਜਿੱਤ ਪ੍ਰਾਪਤ ਹੋਈ ਹੈ ਉਹਨਾਂ ਨੂੰ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਬੀਜੇਪੀ ਲਈ ਇੱਕ ਉਹ ਨਵਾਂ ਪਲੇਟਫਾਰਮ ਸੀ, ਪਾਰਟੀ ਦੇ ਸਭ ਕਾਰਜਕਰਤਾ ਨੇ ਉੱਥੇ ਵੀ ਮਿਹਨਤ ਕੀਤੀ ਹੈ। ਲੇਕਿਨ ਇੱਕ ਗੱਲ ਪੱਕੀ ਹੈ ਕਿ ਪੰਜਾਬ ਵੀ ਵਿਕਾਸ ਚਾਹੁੰਦਾ, ਤਰੱਕੀ ਚਾਹੁੰਦਾ, ਅਮਨ ਚਾਹੁੰਦਾ, ਗੁੰਡਾ ਰਾਜ ਨਹੀਂ ਚਾਹੁੰਦਾ। ਲੇਕਿਨ ਆਪਣੇ ਲਈ ਉਹ ਨਵਾਂ ਖੇਤਰ ਸੀ। ਪਾਰਟੀ ਦੇ ਕਾਰਜਕਰਤਾ ਦੀ ਮਿਹਨਤ ਦੇ ਕਾਰਨ ਛੇ ਹਜ਼ਾਰ ਦੋ ਸੌ ਉਨਤਾਲੀ ਵੋਟਾਂ ਜਿਹੜੀਆਂ ਬੀਜੇਪੀ ਨੂੰ ਪ੍ਰਾਪਤ ਹੋਈਆਂ। ਪਿਛਲੀ ਵਾਰ ਦੇ ਚੁਣਾਵ 'ਚ ਗਿਆਰਾਂ ਸੌ ਦੇ ਕਰੀਬ ਕਰੀਬ ਵੋਟ ਸੀ ਜੋ ਔਰ ਇਹ ਜਿਮਨੀ ਚੋਣ ਸੀ। ਮੈਨੂੰ ਪੂਰਾ ਵਿਸ਼ਵਾਸ ਹੈ ਕਿ ਦੋ ਹਜ਼ਾਰ ਸਤਾਈ ਦੇ ਚੁਣਾਵ ਦੇ ਅੰਦਰ ਕਾਰਜਕਰਤਾ ਨੂੰ ਵੀ ਨਿਰਾਸ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਪੰਜਾਬ ਦੇ ਅੰਦਰ ਇੱਕ ਛੋਟੇ ਜਿਹੇ ਦਲ ਦੇ ਰੂਪ 'ਚ ਅਸੀਂ ਚੁਣਾਵ ਲੜਦੇ ਸੀ। ਹੁਣ ਅਸੀਂ ਆਪਣਾ ਸਾਡਾ ਖੇਤਰਫਲ ਵੱਧ ਰਿਹਾ, ਸਾਡੇ ਸੰਗਠਨ ਦੀ ਗਤੀ ਵੱਧ ਰਹੀ ਹੈ ਔਰ ਇਹਦੇ ਤੋਂ ਪ੍ਰੇਰਣਾ ਲੈ ਕੇ ਹੋਰ ਗਤੀ ਨਾਲ ਕੰਮ ਕਰਾਂਗੇ, ਹੋਰ ਮਿਹਨਤ ਕਰਾਂਗੇ, ਦ੍ਰਿੜਤਾ ਨਾਲ ਆਪਣੀ ਗੱਲ ਰੱਖਾਂਗੇ, ਪੰਜਾਬ ਦੇ ਲੋਕਾਂ ਨੂੰ ਯਕੀਨ ਦਿਲਾਵਾਂਗੇ ਕਿ ਪੰਜਾਬ ਦੇ ਅੰਦਰ ਅਗਰ ਕਾਨੂੰਨ ਦਾ ਰਾਜ ਕੋਈ ਲਿਆ ਸਕਦਾ ਹੈ ਤੇ ਉਹ ਬੀਜੇਪੀ ਹੈ। ਪੰਜਾਬ ਦੇ ਅੰਦਰ ਨਸ਼ਾ ਮੁਕਤ ਕੋਈ ਪੰਜਾਬ ਬਣਾ ਸਕਦਾ ਤੇ ਉਹ ਬੀਜੇਪੀ ਹੈ। ਪੰਜਾਬ ਦਾ ਵਿਕਾਸ ਕੋਈ ਕਰ ਸਕਦਾ ਤੇ ਉਹ ਬੀਜੇਪੀ ਹੈ। ਅਸੀਂ ਆਪਣੀ ਇਸ ਯਾਤਰਾ ਨੂੰ, ਇਹ ਤੋਂ ਕੋਈ ਹਤਾਸ਼ਾ ਨਿਰਾਸ਼ਾ ਨਹੀਂ ਹੈ।
ਸਾਡੇ ਪੱਲੇ ਜਦੋਂ ਅਸੀਂ ਸ਼ੁਰੂ ਕੀਤਾ ਕੀ ਸੀ, ਅੱਜ ਅਸੀਂ ਅੱਗੇ ਵਧ ਰਹੇ ਹਾਂ। ਔਰ ਮੈਂ ਤੁਹਾਨੂੰ ਯਕੀਨ ਦਿਲਾਨਾ, ਦੋ ਹਜ਼ਾਰ ਸਤਾਈ ਦੇ ਚੁਣਾਵ 'ਚ ਨਾ ਹੀ ਇੱਕ ਸੌ ਸਤਾਰਾਂ ਸੀਟਾਂ ਤੇ ਚੁਣਾਵ ਹੋਣਾ, ਉਸ ਲਈ ਨਾ ਹੀ ਧੱਕਾ ਹੋਣਾ, ਨਾ ਹੀ ਪ੍ਰਸ਼ਾਸਨ ਦੀ ਜ਼ੋਰ ਜ਼ਬਰ ਹੋਣਾ। ਲੋਕਾਂ ਨੇ ਰਾਜ ਲਈ ਵੋਟਾਂ ਪਾਣੀਆਂ। ਅਜੇ ਤੇ ਦਿਮਾਗ 'ਚ ਹੋ ਸਕਦਾ ਨਾ ਕਿ ਇੱਕ ਸਾਲ ਪਿਆ ਸਰਕਾਰ ਦਾ। ਇਸ ਕਰਕੇ ਇਸ ਜਿਮਨੀ ਚੋਣ ਨੂੰ ਅਸੀਂ ਇਹਦੇ ਤੋਂ ਸਬਕ ਸਿੱਖਦੇ ਹੋਏ ਆਪਣੇ ਸੰਗਠਨ ਨੂੰ ਮਜ਼ਬੂਤ ਕਰਾਂਗੇ ਔਰ ਪੰਜਾਬ ਦੀ ਜਨਤਾ 'ਚ ਸਾਡੀ ਗੱਲ ਸਹੀ ਅਰਥਾਂ 'ਚ ਜਾਏ, ਇਹਦਾ ਸਭ ਮਿਲ ਕੇ ਪ੍ਰਯਾਸ ਕਰਾਂਗੇ। ਧੰਨਵਾਦ।
ਠੀਕ ਹੈ ਸਰ।